ਅੰਮ੍ਰਿਤਸਰ ਖਾਲਸਾ ਕਾਲਜ ਪੁਸਤਕ ਮੇਲੇ ਵਿੱਚ ਪਹੁੰਚੇ ਸੂਫੀ ਗਾਇਕ hansrajhans।
ਨੂੰ ਹੋ ਜਾ ਲਾਹੀ ਰੋਕ ਲਿਆ ਸਾਰਾ, ਪਰਾਂ ਨੂੰ ਹੋ ਜਾ ਲੰਘ ਲੈਣ ਦੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਸਤਿਕਾਰਯੋਗ ਮਹਿਮਾਨਾਂ ਦਾ ਫੁੱਲਾਂ ਦੇ ਪੌਦਿਆਂ
ਜੋ ਕਿ ਪੰਜਾਬ ਦੇ ਰਾਜ ਗਾਇਕ ਵੀ ਨੇ, ਪਦਮ ਸ਼੍ਰੀ ਨੇ ਔਰ ਸੂਫੀ ਗਾਇਕੀ ਦੇ ਵਿੱਚ ਸਾਨੂੰ ਆਸ਼ੀਰਵਾਦ ਦੇਣ ਲਈ ਇਸ ਪੁਸਤਕ ਮੇਲੇ ਦੀ ਪ੍ਰੇਰਣਾ ਵੀ ਸਾਡੀ ਮੈਨੇਜਮੈਂਟ ਦੇ।
ਦੋ ਤਿੰਨ ਕਲੋਜ਼ ਕਰ ਲਓ ਯਾਰ ਥੋੜਾ ਜਿਹਾ, ਉਹ ਜ਼ਿਆਦਾ ਹੋ ਗਿਆ ਜੀ।
ਆਇਆ ਭੈਣ ਨਾਨਕੀ ਦਾ ਵੀਰ, ਚਮ ਚਮ ਬਰਸੇ ਅੰਮ੍ਰਿਤਸਰ, ਲਿਆ ਬਾਬੇ ਨੇ ਅਵਤਾਰ ਵਿੱਚ ਨਨਕਾਣੇ ਦੇ, ਆਇਆ ਭੈਣ ਨਾਨਕੀ ਦਾ ਵੀਰ।
ਹਾਂਜੀ ਹਾਂਜੀ ਸਰ, ਦੋ ਅਸੀਂ ਚਾਹਾਂਗੇ ਕਿ ਸਰ ਹੁਣ ਇਸ ਪੁਸਤਕ ਮੇਲੇ ਤੇ ਸਾਰੇ ਜਾਣੇ ਇਸ ਪੰਜਾਬ ਦੀ ਰੌਣਕ ਬਾਰੇ ਜ਼ਰੂਰ ਦੋ ਦੋ ਸ਼ਬਦ ਕਹਿਣ।
ਪਰ ਤੂੰ ਪਾਉਣਾ, ਨੱਚ ਨੱਚ ਗਿੱਧਾ ਖੂਬ ਮਚਾਉਣਾ।
ਕੇਵਲ ਤੇ ਕੇਵਲ ਸਾਡੇ ਕੋਲ
ਇਹਨਾਂ ਹੱਥ ਲਿਖਤਾਂ ਵੀ ਸਾਡੇ ਪਬਲੀਕੇਸ਼ਨ ਵੀ ਇੱਥੇ ਕੁਝ ਚੀਜ਼ਾਂ ਜੋ ਹੋਰ ਕਿਤੇ ਹੈ ਹੀ ਨਹੀਂ ਇੰਡੀਆ 'ਚ ਜਾਂ ਬਾਹਰ, ਸਿਰਫ ਇੱਥੇ ਹੀ ਹੈ। ਇਹ ਛਾਪੀ
ਭਾਈ ਨੰਦ ਲਾਲ ਜੀ ਦੀ ਫਾਰਸੀ ਦੀ ਸਾਰੀ ਪੰਜਾਬੀ ਚ ਅਨੁਵਾਦ ਸ਼੍ਰੋਮਣੀ ਕਮੇਟੀ ਨੂੰ 200 ਕਾਪੀਆਂ ਸੀ। ਉਹ ਜੰਗਨਾਮਾ ਜਦੋਂ ਅਹਿਮਦ ਸ਼ਾਹ ਅਬਦਾਲੀ।
Thank ਇੱਕ ਮਿੰਟ, thank you ਜੀ। ਆਓ ਆਓ, ਅੱਗੇ ਜਾਓ।
ਇੱਕ ਹੋਰ ਲਾਓ ਜੀ, ਇੱਕ ਗਿਫਟ ਲੈਣਾ।
ਮੈਂ ਇਹ ਕਹਾਂਗਾ ਜੀ ਕਿ ਇਸ ਮੁਕੱਦਸ ਧਰਤੀ ਤੇ ਸ੍ਰੀ ਅੰਮ੍ਰਿਤਸਰ ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜੋ ਸਾਰੇ ਜਹਾਨ ਲਈ ਮੁਕੱਦਸ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਇਸ ਬਹਾਨੇ ਮੇਰਾ ਗੁਨਾਹਗਾਰ ਸਿਰ ਇਸ ਮੁਕੱਦਸ ਧਰਤੀ ਤੇ ਝੁਕ ਜਾਏਗਾ। khalsacollege, ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ।
ਹਾਂਜੀ, ਭਾਈ ਰਾਮ ਸਿੰਘ।
ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ ਔਰ ਬੜੀ ਖੁਸ਼ ਨਸੀਬੀ ਮੇਰੀ। Thank you.
Sir, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ ਜੀ?
ਉਸੇ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ, ਹਰ ਪੰਜਾਬੀ ਦੇਖ ਰਿਹਾ, ਜਾਂ ਜਿਹੜਾ ਬੰਦਾ ਵੀ ਰਿਜ਼ਕ ਦਾਤੇ ਦੀ ਇੱਜ਼ਤ ਕਰਦਾ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਆ, ਕਰਜ਼ਦਾਰ ਹਾਂ ਮੈਂ। ਤੇ ਜਿਹੜਾ ਬੰਦਾ ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ। ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬੀਆਂ ਲਈ, ਪੰਜਾਬੀਅਤ ਲਈ। ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਅਸੀਂ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ।
ਸਰ, ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ?
ਸਿਆਸੀ ਪਾਰਟੀਆਂ ਵੱਲੋਂ।
ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ, ਮੈਂ ਅਰਦਾਸ ਕਰ ਸਕਦਾ ਮਾਲਕ ਅੱਗੇ।
ਪੱਛਮ ਬੰਗਾਲ ਦੇ ਵਿੱਚ ਇੱਕ ਆਈਪੀਐਸ ਆਫੀਸਰ ਨੂੰ ਖਾਲਿਸਤਾਨੀ ਕਿਹਾ ਗਿਆ ਕਿਉਂਕਿ ਉਹਨੇ ਪੱਗ ਬੰਨ੍ਹੀ ਹੋਈ ਸੀ, ਪ੍ਰਦਰਸ਼ਨਕਾਰੀ ਨੂੰ ਰੋਕ ਰਹੇ ਸੀਗੇ। ਇਹਨੂੰ ਕਿਵੇਂ ਦੇਖਦੇ ਹੋ ਕਿ ਹੁਣ ਤੱਕ ਵੀ ਉਹੀ ਚੀਜ਼ ਨੂੰ ਬਾਰ-ਬਾਰ
ਮੇਲੇ ਬਾਰੇ ਕੋਈ?
ਨਹੀਂ, ਇਹ ਮੇਲੇ ਬਾਰੇ ਇਸ਼ੂ 2 ਆ, ਨਹੀਂ ਤੇ ਚਲੋ।
ਦੱਸੋ, ਜਿਹੜਾ ਐਡਾ ਵੱਡਾ bookfair ਲੱਗਾ ਹੈ, ਇਹ 'ਚ ਕਿਤਾਬਾਂ ਦਾ ਬਹੁਤ ਵੱਡਾ ਖਜ਼ਾਨਾ ਹੈ ਔਰ ਬੁੱਕਸ ਦਾ ਹਿਸਟੋਰੀਕਲ ਵੀ ਨੇ, ਨੌਲੇਜੇਬਲ। ਕਿੰਨਾ ਕੁ ਫਾਇਦਾ ਜੀ ਸਟੂਡੈਂਟਸ ਨੂੰ, ਕਿੰਨੇ ਕੁ ਇਹਦੇ ਨਾਲ ਸਪੋਰਟ ਹੋਏਗੀ?
ਮੈਂ ਇੱਥੇ ਨਾ ਜਿਹੜੇ ਇਸ ਧਰਤੀ ਨਾਲ ਵਾਬਸਤਾ, ਉਹ ਤਾਂ ਹੈ ਹੀ ਆ, ਪੂਰੇ ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਕਿਤਾਬਾਂ ਪੜ੍ਹਨ ਦਾ ਸ਼ੌਕ ਪਾਲੋ, ਹਰਫਾਂ ਦੀ ਇੱਜ਼ਤ ਕਰੋ, ਸ਼ਬਦਾਂ ਦੀ ਇੱਜ਼ਤ ਕਰੋ, ਤਾਂ ਕਿ ਸਾਨੂੰ ਬਹੁਤ ਸਖਤ ਲੋੜ ਹੈ। ਜਿਹੜਾ ਬੰਦਾ ਕਿਤਾਬ ਪੜ੍ਹਦਾ, ਰਸੂਲ ਹਮਜ਼ਾਤੋਵ ਦੀ ਕਿਤਾਬ ਪੜ੍ਹੀ ਸੀ ਮੈਂ ਬਹੁਤ ਪਹਿਲਾਂ, ਮੇਰਾ ਦਾਗਿਸਤਾਨ, ਉਹ ਕਮਾਲ ਕਿਤਾਬ ਸੀ। ਉਹਨੇ ਕਿਹਾ ਕਿ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਰੱਬ ਕਰੇ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ। ਸੋ ਉਹ ਕਿਤਾਬ ਪੜ੍ਹਦਿਆਂ ਫਿਰ ਸੂਫੀ ਬਾਬਿਆਂ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ, ਮੈਨੂੰ ਪੜ੍ਹਨ ਦਾ ਬੜਾ ਸ਼ੌਕ ਹੈ, ਪੜ੍ਹਦਾ ਹੀ ਰਹਿਣਾ ਮੈਂ, ਕਿਉਂਕਿ ਮੈਂ ਵਿਦਿਆਰਥੀ ਹੀ ਸਮਝਦਾ ਸੰਗੀਤ ਦਾ ਵੀ ਔਰ ਲਿਟਰੇਚਰ ਦਾ ਵੀ।
ਮਾਂ ਬੋਲੀ ਦਿਵਸ ਵੀ ਹੈ, ਬਾਕੀ ਨੌਜਵਾਨਾਂ ਨੂੰ ਕੀ ਪ੍ਰੇਰਿਤ ਕਰਦੇ ਹੋ ਕਿ ਕਿਤਾਬਾਂ ਵੱਲ ਜੁੜਨ, ਕਿਉਂਕਿ ਰੁਝਾਨ ਬਹੁਤ ਘਟ ਗਿਆ ਅੱਜ ਕੱਲ੍ਹ?
ਇਸ ਤੋਂ ਵੱਡਾ ਕੀ ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ, ਬਦ ਅਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ, ਮਾਂ ਬੋਲੀ ਨੂੰ ਪਿਆਰ ਕਰੋ।
جیہڑا بندہ پنجابیت نوں، پنجابی ہون تے ناز نہیں کردا، دوجیاں زباناں سکھو، کوئی گل نہیں، پوری دنیا چ گلوبلائز ہو گئی دنیا، لیکن اپنی زبان نوں بہت پیار کرو، بہت زیادہ۔
لگدا ایہو جیہے میلے لگنے چاہیدے اگانہہ بچیاں نوں اس بارے نالج۔
جی، میلے تے لگنے ہی چاہیدے آ۔ دنیا اپنے آپ چ میلہ تے اس میلے چ ایہو جیہے میلے جدوں لگدے آ تے روح سرشار ہو جاندی اے۔
چلو، چلو۔